ਜਿਸ ਦੇ ਲਈ ਤੂੰ ਛੱਡਤਾ ਸੀ ਮੈਨੂੰ ਆਮ ਜਿਹੇ ਨੂੰ, ਤੈਨੂੰ ਲੱਭ ਗਿਆ ਕਿ ਨਹੀਂ ਉਹ ਤੇਰੇ ਖਾਬਾਂ ਦਾ ਉਹ ਖਾਸ।
ਹੂੰ ਅੱਛਾ, ਸੋ ਖਾਸਮ ਖਾਸ ਖਾਸਮ ਖਾਸ ਲੱਭਿਆ ਵਾ ਆਮ ਆਦਮੀ ਪਾਰਟੀ ਨੇ।
ਹੁਣ ਜਿਹੜਾ ਆਮ ਜਿਹੜੇ ਖਾਸਮ ਖਾਸ ਖਾਸਮ ਖਾਸ ਲੱਭ ਗਿਆ। ਤੇ ਇੱਕ ਵੱਡੀ ਗੱਲ ਇਹ ਹੈ ਵੀ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਆਮ ਆਮ ਘਰਾਂ ਦੇ ਮੁੰਡੇ ਆਂ, ਉਹਦੇ ਲਈ ਇੱਕ ਨਾ ਮੇਰੀ ਕਵਿਤਾ ਲਿਖੀ ਵੀ ਹੈ ਕਈ ਸਾਲਾਂ ਦੀ, ਉਸ ਬਾਰੇ ਇਹ ਸੀ, ਆਮ ਹੋਣਾ ਬੜਾ ਹੀ ਔਖਾ, ਆਮ ਹੋਣਾ ਬੜਾ ਹੀ ਔਖਾ, ਇਹੋ ਸੱਚੀ ਬਾਤ, ਅੱਜ ਸੂਰਜ ਬਹਿਮਾ ਮਾਰਿਆ ਤੇ ਫਿਰੇ ਚਾਂਬਲੀ ਰਾਤ।
ਹੂੰ ਹਾਂ ਹੂੰ ਹੂੰ
ਖਾਸਮ ਖਾਸ ਜੋ ਬਣ ਰਿਹਾ ਉਹ ਖੁਦ ਦਾ ਕਰ ਲੂ ਘਾਤ, ਅੱਜ ਫੱਟੀ ਚੀਕਾਂ ਮਾਰਦੀ ਤੇ ਚੀਕਾਂ ਮਾਰੇ ਦਵਾਤ। ਹੁਣ ਦੇਖੋ ਜੀ, ਦੇਖੋ ਮਤਲਬ ਕਿੱਧਰ ਨੂੰ ਜਾ ਰਹੀ ਸੀ ਪਾਰਟੀ, ਕੀ ਮਤਲਬ ਨਜ਼ਰੀਆ ਲੈ ਕੇ ਤੁਰੇ ਸੀ।
ਬਹੁਤ ਖੂਬ।
ਤੇ ਇੱਕ ਮੈਨੂੰ ਐ ਲੱਗਦਾ ਪੰਜਾਬ ਵਾਲਿਆਂ ਦੀ ਇਹਦੇ ਚ ਜਿੱਤ ਹੋਈ ਹੈ ਜ਼ਰੂਰ, ਜਿਹੜੀ ਪੰਜਾਬ ਦੀ ਲੌਬੀ ਹੈ ਨਾ,
ਹੂੰ
ਕਿਉਂਕਿ ਤੁਸੀਂ ਨਾ ਇੱਕ ਦੇਖੋ ਹਿਮਾਚਲ ਦੇ ਵਿੱਚ ਇੱਕ ਵਾਰੀ ਐ ਹੋਇਆ ਸੀ ਵੀ ਉੱਥੋਂ ਦੀ ਜਿਹੜੀ ਪਾਰਟੀ ਸੀ ਕਾਂਗਰਸ, ਤੇ ਉੱਥੋਂ ਬਾਹਰੀ ਬੰਦਾ ਰਾਜ ਸਭਾ 'ਚ ਖੜਾ ਹੋ ਗਿਆ ਸੀ,
ਹੂੰ
ਉਹਨੂੰ ਨਾ ਹਰਾਤਾ ਸੀ ਹਿਮਾਚਲ ਵਾਲੇ।
ਅੱਛਾ।